ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Hardeep ਸਿਲਾਈ ਕਢਾਈ ਸੈਂਟਰ। ਅੱਜ ਆਪਾਂ ਤੁਹਾਡੇ ਵਾਸਤੇ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਇਹ ਵੀਡੀਓ ਜਿਹੜੀ ਇਹ ਆਪਾਂ ਘੇਰਾ ਫੋਲਡ ਕਰਨ ਬਾਰੇ ਆ, ਹਨਾ। ਆਪਾਂ ਸਾਰੇ ਜਦੋਂ ਸੂਟ ਸਟਿਚ ਕਰ ਲੈਂਦੇ ਤਾਂ ਆਪਾਂ ਐਂਡ ਤੇ ਨੀਚੇ ਚਾਕਾਂ ਜਾਂ ਘੇਰੇ ਨੂੰ ਫੋਲਡ ਕਰਦੇ ਹਾਂ, ਹਨਾ। ਉਹਦੇ ਬਾਰੇ ਅਸੀਂ ਤੁਹਾਨੂੰ ਅੱਜ ਇਹਦੇ ਵਿੱਚ ਜਾਣਕਾਰੀ ਦੇਵਾਂਗੇ। ਇਹ ਇੱਕ ਆਪਾਂ ਨੇ ਚਾਕਾਂ ਤੇ ਪਾਈਪਿੰਗ ਲਾ ਕੇ ਘੇਰਾ ਫੋਲਡ ਕਰ ਲਿਆ, ਸੌਰੀ, ਚਾਕ ਫੋਲਡ ਕਰ ਲਏ ਨੇ। ਹੁਣ ਆਪਾਂ ਇਹਦਾ ਫਰੰਟ ਆ ਜਿਹੜਾ ਘੇਰਾ, ਉਹ ਬਾਅਦ ਚੋਂ ਫੋਲਡ ਕਰ ਦਿੰਦੇ। ਇਹ ਜਿਹੜੇ ਪਾਈਪਿੰਗ ਲਾਉਂਦੇ, ਇਹਦੇ ਵਿੱਚ ਆਪਾਂ ਇਹ ਜਿਹੜਾ ਹੈਗਾ ਫਰੰਟ ਘੇਰਾ, ਇਹ ਬਾਅਦ ਚੋਂ ਫੋਲਡ ਕਰਦੇ ਹੁੰਦੇ ਆ, ਹਨਾ। ਤਾਂ ਇਹ ਆਪਾਂ ਨੇ ਚਾਕਾਂ ਤੇ ਪਾਈਪਿੰਗ ਲਾ ਲਈ ਆ ਤੇ ਆਪਾਂ ਨੇ ਨਿਸ਼ਾਨ ਲਾ ਲਿਆ ਵੀ ਆਪਾਂ ਨੇ ਇੱਥੋਂ ਤੱਕ ਆਪਣੀ ਜਿਹੜੀ ਕਮੀਜ਼ ਦੀ ਲੈਂਥ ਆ, ਉਹ ਆਪਣੀ ਇੱਥੋਂ ਤੱਕ ਪ੍ਰੋਪਰ ਹੁੰਦੀ ਆ, ਹਨਾ। ਜਦੋਂ ਆਪਾਂ ਇਹਨਾਂ ਨੂੰ ਜ਼ਿਆਦਾਤਰ ਚਾਕਾਂ ਦੀ ਫੋਲਡਿੰਗ ਕਰਦੇ ਆ, ਹਾਂਜੀ, ਇਹ ਆਪਾਂ ਨੇ ਨਿਸ਼ਾਨੀ ਇੱਥੇ ਲਾ ਲਈ ਵੀ ਆਪਾਂ ਨੇ ਇੰਨਾ ਆਪਣੇ ਕਮੀਜ਼ ਦੀ ਲੈਂਥ, ਹਨਾ, ਤਿਆਰ ਆ। ਇੱਥੋਂ ਆਪਾਂ ਨੇ ਨਿਸ਼ਾਨੀ ਲਾ ਲਈ। ਆਪਾਂ ਪਾਈਪਿੰਗ ਲਾ ਕੇ ਜਿੱਦਾਂ ਆਪਾਂ ਚਾਕ ਤਰਪਾਈ ਕਰਾਂਗੇ ਤੇ ਇਦਾਂ ਫਿਨਿਸ਼ਿੰਗ ਆ ਜੂਗੀ। ਪਰ ਜਦੋਂ ਆਪਾਂ ਨੇ ਘੇਰਾ ਮੋੜਨਾ, ਹਨਾ, ਜਿਵੇਂ ਆਮ ਆਪਾਂ ਨਾਰਮਲ ਬੁਣਦੇ, ਆਪਾਂ ਕੀ ਕਰਦੇ ਹਾਂ, ਆਪਾਂ ਨੇ ਇੱਥੇ ਨਿਸ਼ਾਨੀ ਲਾ ਲਈ, ਆਪਾਂ ਇੱਥੋਂ ਹੀ ਇਹਨੂੰ ਆਹ ਚੀਜ਼ ਨੂੰ ਇਦਾਂ ਫੋਲਡ ਕਰ ਲੈਂਦੇ ਆ। ਜਿਹੜਾ ਐਕਸਟਰਾ ਕੱਪੜਾ ਹੁੰਦਾ, ਇਹ ਆਪਾਂ ਇੱਧਰ ਅੰਦਰ ਨੂੰ ਮੋੜ ਦਿੰਦੇ ਆ ਤੇ ਆਪਾਂ ਇੱਦਾਂ ਘੇਰਾ ਚਾਕ ਫੋਲਡ ਕਰਦੇ। ਤੇ ਜਦੋਂ ਆਪਾਂ ਇਹ ਫੋਲਡ ਕਰਦੇ ਹਾਂ, ਆਪਾਂ ਨੂੰ ਇੱਥੇ ਨਾ ਤਰਪਾਈ ਕਰਨੀ ਪੈਂਦੀ ਆ। ਜੇ ਆਪਾਂ ਤਰਪਾਈ ਇੱਥੇ ਇਸੇ ਸੂਟ ਦੇ ਧਾਗੇ ਨਾਲ ਆਪਾਂ ਤਰਪਾਈ ਕਰਨੀ ਹੁੰਦੀ ਹੈ ਨਾ ਕਲਰ ਦੀ, ਜੇ ਆਪਾਂ ਇੱਥੇ ਤਰਪਾਈ ਕਰਦੇ ਤਾਂ ਉਹ ਅਲੱਗ। ਇਹਦੇ ਤੇ ਹੁਣ ਜਿਹੜੇ ਇਹ ਕਰੀਮ ਪਾਈਪਿੰਗ ਲੱਗੀ ਤੇ ਇੱਥੇ ਫਰੋਜੀ ਕਲਰ ਦਾ ਧਾਗਾ ਬਹੁਤ ਔਡ ਲੱਗਦਾ ਵਾ, ਹਨਾ। ਤੇ ਜਿਹੜੇ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਇਹਦੀ ਫੋਲਡਿੰਗ ਕਰਨੀ ਦੱਸਾਂਗੇ, ਉਹਦੇ ਨਾਲ ਆਪਾਂ ਨੂੰ ਇੱਥੇ ਬਿਲਕੁਲ ਵੀ ਤਰਪਾਈ ਕਰਨ ਦੀ ਲੋੜ ਨਹੀਂ ਪਊਗੀ। ਹਾਂਜੀ, ਆਜੋ। ਹੁਣ ਇਹ ਆਪਾਂ ਨਿਸ਼ਾਨੀ ਲਾ ਲਈ ਹੈ ਨਾ, ਆਪਾਂ ਨੇ ਜਿੰਨਾ ਇਹ ਕਰਨਾ। ਆਪਾਂ ਇਹ ਜਿਹੜਾ ਆਪਣਾ ਇਹ ਅੰਦਰ ਤਰਪਾਈ ਵਾਲਾ ਕੱਪੜੇ, ਇਹਨੂੰ ਆਪਾਂ ਖੋਲ ਕੇ ਰੱਖਣਾ ਵਾ। ਆਹ ਦੇਖੋ, ਆਪਾਂ ਇੱਥੇ ਇਹਨੂੰ ਜਿੱਥੋਂ ਆਪਣਾ ਨਿਸ਼ਾਨ, ਆਪਾਂ ਇੱਥੋਂ ਤੱਕ ਇਹਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਜਿਹੜਾ ਆਪਣਾ ਐਕਸਟਰਾ ਕੱਪੜਾ ਵਾ, ਇਹਨੂੰ ਆਪਾਂ ਅੰਦਰ ਨੂੰ ਇੱਦਾਂ ਮੋੜ ਲੈਣਾ। ਆਹ ਦੇਖੋ, ਠੀਕ ਹੈ, ਧਿਆਨ ਨਾਲ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਆਹ ਦੇਖੋ, ਇੱਧਰਲਾ ਪਾਸਾ ਸਿੱਧਾ ਆਪਣਾ, ਇਹ ਜਿਹੜਾ ਚਾਕ ਵਾਲਾ ਕੱਪੜਾ ਆਪਣਾ ਤਰਪਾਈ ਕਰਨੀ, ਇਹ ਵੀ ਆਪਾਂ ਇੱਧਰ ਨੂੰ ਫੋਲਡ ਕਰ ਲਿਆ। ਜਿੱਥੇ ਆਪਣੀ ਨਿਸ਼ਾਨੀ, ਇਹਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਜਿਹੜਾ ਆਹ ਕੱਪੜਾ ਵਾ, ਇਹਨੂੰ ਆਪਾਂ ਇੱਧਰ ਨੂੰ ਫੋਲਡ ਕਰ ਦੇਣਾ। ਜਿਹੜੀ ਆਪਣੀ ਇਹ ਸਿਲਾਈ ਲੱਗੀ ਦੀ ਨਾ, ਜਿਹਦੇ ਨਾਲ ਆਪਾਂ ਨੇ ਪਾਈਪਿੰਗ ਲਾਈ ਆ, ਇਸੇ ਸਿਲਾਈ ਦੇ ਉੱਤੇ ਆਪਾਂ ਨੇ ਸਿਲਾਈ ਲਾ ਕੇ ਇੱਥੋਂ ਤੱਕ ਆਪਾਂ ਨੇ ਬੰਦ ਕਰ ਦੇਣੀ ਆ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੋਂ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪੱਕਾ ਕਰ ਦੇਣਾ। ਵਾਪਸ ਸਿਲਾਈ ਲਾ ਲੈਣੀ।
ਦੇਖੋ, ਹੁਣ ਆਪਾਂ ਇਹਨੂੰ ਕੱਟ ਲੈਣਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਹੁਣ ਆਪਾਂ ਇਹਨੂੰ ਇਦਾਂ ਜਦੋਂ ਸਿੱਧਾ ਕਰਾਂਗੇ, ਹਨਾ, ਆਹ ਦੇਖੋ, ਦਿਸਦੀ ਆ ਕਿੰਨੀ ਵਧੀਆ ਇਹ ਸਿਲਾਈ ਲੱਗ ਕੇ ਆਈ ਹੈ, ਬਿਲਕੁਲ ਗੁੰਮ ਸਿਲਾਈ। ਨਾ ਆਪਾਂ ਨੂੰ ਇੱਧਰਲੀ ਸਾਈਡ ਤੋਂ ਤਰਪਾਈ ਕਰਨ ਦੀ ਲੋੜ ਆ, ਆਪਾਂ ਸਿਰਫ ਤਰਪਾਈ ਇਹਦੇ ਇੱਥੋਂ ਤੋਂ ਸਟਾਰਟ ਕਰਾਂਗੇ। ਆ ਚਾਕਾਂ ਦੀ ਤਰਪਾਈ ਕਰਾਂਗੇ ਅੱਗੇ ਆਪਾਂ, ਤੇ ਇੱਥੋਂ ਜਿਹੜੀ ਆਪਾਂ ਨੇ ਆਹ ਤਰਪਾਈ ਕਰਦੇ ਹਾਂ, ਬਿਲਕੁਲ ਗੁੰਮ ਸਿਲਾਈ ਲੱਗ ਗਈ। ਦੇਖੋ, ਬਿਲਕੁਲ ਵੀ ਨਹੀਂ ਦਿਸ ਰਹੀ, ਇੱਥੋਂ ਮੂੰਹ ਨਹੀਂ ਖੁੱਲ੍ਹਾ, ਨਾ ਆਪਾਂ ਨੂੰ ਅਲੱਗ ਤਰਪਾਈ ਕਰਨ ਨੂੰ। ਇੱਦਾਂ ਫਿਨਿਸ਼ਿੰਗ ਨਾਲ ਆਪਾਂ ਘੇਰਾ ਫੋਲਡ ਕਰ ਸਕਦੇ ਹਾਂ, ਹਨਾ। ਤੇ ਹੋਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਬਹੁਤ ਬਹੁਤ ਪਿਆਰ ਦੇ ਹੋ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਰਹੇ ਹੋ। ਇੱਦਾਂ ਹੀ ਸਾਡੇ ਚੈਨਲ ਤੇ ਹੋਰ ਨਵੀਆਂ ਵੀਡੀਓ ਦੇਖਣ ਵਾਸਤੇ, ਸਾਡਾ ਹੌਸਲਾ ਵਧਾਉਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ ਜੀ ਤੁਹਾਡਾ।